ਲੈ ਚੱਲ।
ਅਸੀਂ ਨਾਥਾਂ ਦੇ ਘਰਾਂ ਚੋਂ ਇੱਕ ਰੁਪਿਆ ਲਿਆ, ਅਸੀਂ ਕਿਤੋਂ ਦਸ ਲਏ, ਕਿਤੋਂ ਵੀਹ ਲਏ, ਕਿਤੋਂ ਪੰਜਾਹ ਲਏ, ਕਿਸੇ ਨੇ ਲੱਖ ਵੀ ਦਿੱਤਾ, ਕਿਸੇ ਨੇ ਦਸ ਵੀ ਦਿੱਤਾ। ਪਰ ਇਹ ਉਹ ਲੋਕ ਸੀ ਜਿਹੜੇ ਇਸ ਕਾਰਜ ਨੂੰ ਸਮਝਦੇ ਆ ਕਿ ਅਸਲ ਵਿੱਚ ਇਹ ਸੰਸਥਾ ਨੇ ਕੀ ਮਿੱਥਿਆ ਹੋਇਆ ਹੈ, ਇਹ ਕਿਵੇਂ ਲੋਕਾਂ ਨੂੰ ਜੋੜਨਾ ਚਾਹੁੰਦੇ ਆ, ਕਿਵੇਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਇਸ ਮੰਚ ਤੋਂ ਲੋਕਾਂ ਨਾਲ ਸਾਂਝਾ ਕਰਦੇ ਆ ਨਾਟਕਾਂ ਰਾਹੀਂ। ਭੋਲਾ।
ਧੰਨਵਾਦ ਜੀ, ਸਮਾਂ ਦਿੱਤਾ ਦੂਜੀ ਵਾਰ। ਪਿਆਰੇ ਬੱਚਿਓ, ਭੈਣੋ, ਮਾਵੋ, ਅੱਜ ਦਾ ਜਿਹੜਾ ਇਹ ਇੱਕੀਵਾਂ ਮੇਲਾ ਹੈ ਗਦਰੀ ਬਾਬੇ ਦਾ, ਗਦਰੀ ਸੰਗਰਾਮਣ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਹੈ। ਬਹੁਤਿਆਂ ਨੂੰ ਨਹੀਂ ਪਤਾ ਹੋਣਾ, ਗਦਰੀ ਬੀਬੀ ਗੁਲਾਬ ਕੌਰ ਨੂੰ ਇਹ ਅੱਜ ਦਾ ਜਿਹੜਾ ਮੇਲਾ ਸਮਰਪਿਤ ਹੈ। ਮੈਂ ਰਚਨਾ ਸਾਂਝੀ ਕਰੂੰਗਾ ਤਾਂ ਕਈ ਜਣਿਆਂ ਨੇ ਗਾਉਣ ਵਾਲੀ ਹੈ, ਮੈਂ ਕੋਸ਼ਿਸ਼ ਕਰਦਾ ਹਾਂ। ਬੀਬੀ ਗੁਲਾਬ ਕੌਰ ਨਾਲ ਸੰਬੰਧਿਤ ਹੀ ਹੈ ਇਹ। ਧੰਨ ਬੀਬੀ ਗੁਲਾਬ ਕੌਰ ਤੇ ਧੰਨ ਉਸ ਦੀ ਕੁਰਬਾਨੀ, ਆਜ਼ਾਦੀ ਦੇ ਲੇਖੇ ਲਾਗੀ ਆਪਣੀ ਕੁੱਲ ਜ਼ਿੰਦਗਾਨੀ। ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਵਿੱਚ ਅਮਰੀਕਾ ਗਦਰੀ ਯੋਧਿਆਂ ਜਦ ਸੀ ਮਤਾ ਪਕਾਇਆ, ਗਲੋਂ ਗੁਲਾਮੀ ਲਾਹੁਣ ਦੀ ਖਾਤਰ ਜੰਗੀ ਬਿਗਲ ਵਜਾਇਆ। ਗਲੋਂ ਗੁਲਾਮੀ ਲਾਹੁਣ ਦੀ ਖਾਤਰ ਜੰਗੀ ਬਿਗਲ ਵਜਾਇਆ। ਹਿੰਦੀ ਵੀਰੋ ਜਾਗੋ ਉੱਠੋ ਤੋਰੀਏ ਕੱਟ ਬਹੀਰਾਂ, ਗੁਲਾਮੀ ਦੀਆਂ ਗਲ ਵਿੱਚ ਪਈਆਂ ਦਈਏ ਕੱਟ ਜੰਜੀਰਾਂ, ਦਈਏ ਕੱਟ ਜੰਜੀਰਾਂ। ਸਾਮਰਾਜ ਦੇ ਕਿੰਗਰੇ ਢਾਉਣੇ, ਸਾਮਰਾਜ ਦੇ ਕਿੰਗਰੇ ਢਾਉਣੇ ਕਰਦੇ ਜ਼ਬਰ ਸ਼ੈਤਾਨੀ। ਆਜ਼ਾਦੀ ਦੇ ਲੇਖੇ ਲਾਗੀ ਆਪਣੀ ਕੁੱਲ ਜ਼ਿੰਦਗਾਨੀ। ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਵਿੱਚ ਮਨੀਲਾ ਪਹੁੰਚ ਗਦਰੀਆਂ ਜਲਸਾ ਸੀ ਕਰਵਾਇਆ, ਗਦਰ ਕਰਨ ਲਈ ਚਲੋ ਦੇਸ਼ ਨੂੰ ਸਭ ਤਾਈਂ ਫਰਮਾਇਆ। ਗੁਲਾਬ ਕੌਰ ਤੇ ਮਾਨ ਸਿੰਘ ਵੀ ਵਿੱਚ ਦੇਸ਼ ਦੇ ਆਏ, ਦੋਨਾਂ ਨੇ ਸੀ ਗਦਰ ਕਰਨ ਲਈ ਆਪਣੇ ਨਾਂ ਲਿਖਵਾਏ, ਆਪਣੇ ਨਾਂ ਲਿਖਵਾਏ। ਪਰ ਚੱਲਣ ਵੇਲੇ ਮਾਨ ਸਿੰਘ ਸੀ, ਹਾਏ, ਚੱਲਣ ਵੇਲੇ ਮਾਨ ਸਿੰਘ ਸੀ ਕਰ ਗਿਆ ਆਨਾ ਕਾਨੀ। ਆਜ਼ਾਦੀ ਦੇ ਲੇਖੇ ਲਾਗੀ ਆਪਣੀ ਕੁੱਲ ਜ਼ਿੰਦਗਾਨੀ। ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਪਤੀ ਆਪਣੇ ਨੂੰ ਨਾਲ ਚੱਲਣ ਲਈ ਹਰ ਹੀਲਾ ਉਸ ਕਰਿਆ, ਪਰ ਮਾਨ ਸਿੰਘ ਬੁਜ਼ਦਿਲ ਨੇ ਸੀ ਬਸ ਇੱਕੋ ਨੰਨਾ ਫੜਿਆ। ਮਨ ਤੇ ਪੱਥਰ ਧਰ ਬੀਬੀ ਨੇ ਦਿੱਤਾ ਮਨ ਨੂੰ ਮੋੜਾ, ਛੱਡ ਪਤੀ ਨੂੰ ਚੜ੍ਹੀ ਜਹਾਜ਼ੇ ਕਰਕੇ ਤੋਰ ਵਿਛੋੜਾ, ਕਰਕੇ ਤੋਰ ਵਿਛੋੜਾ। ਗਦਰ ਲਹਿਰ ਵਿੱਚ ਇੱਕ ਇਕੱਲੀ ਹੋ, ਗਦਰ ਲਹਿਰ ਵਿੱਚ ਇੱਕ ਇਕੱਲੀ ਔਰਤ ਸੀ ਬਲਵਾਨੀ, ਆਜ਼ਾਦੀ ਦੇ ਲੇਖੇ ਲਾ ਗਈ ਆਪਣੀ ਕੁੱਲ ਜ਼ਿੰਦਗਾਨੀ। ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਵਿੱਚ ਜਲਸਿਆਂ ਰੋਹ ਵਿੱਚ ਆ ਕੇ ਗਦਰੀ ਨਾਰੇ ਲਾਉਂਦੀ, ਜੇ ਨੀ ਲੜਨਾ ਪਾ ਲੋ ਬੰਗਾ ਇਹ ਕਹਿ ਜੋਸ਼ ਜਗਾਉਂਦੀ। ਕੁਝ ਕਲਕੱਤੇ ਪੁੱਛ ਗਿੱਛ ਲਈ ਪੁਲਿਸ ਨੇ ਹੁਕਮ ਸੁਣਾਇਆ, ਬੀਬੀ ਨੇ ਜੀਵਨ ਸਿੰਘ ਆਪਣਾ ਫਰਜ਼ੀ ਪਤੀ ਲਿਖਾਇਆ, ਫਰਜ਼ੀ ਪਤੀ ਲਿਖਾਇਆ। ਦੋਨੋਂ ਸਮਾਂ ਸੰਭਾਲ ਪੁਲਿਸ ਨੂੰ, ਦੋਨੋਂ ਸਮਾਂ ਸੰਭਾਲ ਪੁਲਿਸ ਨੂੰ ਦੇ ਦੇ ਹਿੰਦੁਸਤਾਨੀ। ਆਜ਼ਾਦੀ ਦੇ ਲੇਖੇ ਲਾ ਗਈ ਆਪਣੀ ਕੁੱਲ ਜ਼ਿੰਦਗਾਨੀ, ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਗਦਰ ਕਮੇਟੀ ਜਦ ਐਕਸ਼ਨ ਲਈ ਗੁਪਤੀ ਮਤਾ ਪਕਾਉਂਦੀ, ਸਾਰੇ ਗਦਰੀਆਂ ਤੀਕਰ ਬੀਬੀ ਇਹ ਪੈਗਾਮ ਪਹੁੰਚਾਉਂਦੀ, ਇਹ ਪੈਗਾਮ ਪਹੁੰਚਾਉਂਦੀ। ਨਾ ਤਾਂ ਆਪਣਾ ਪੁਲਿਸ ਦੇ ਕੋਲੇ ਰੱਖਦੀ ਸਦਾ ਲੁਕਾ ਕੇ, ਕਦੇ ਕੇਪੀ ਤੇ ਕਦੇ ਬਸੰਤੀ ਰੱਖਦੀ ਨਾਮ ਬਤਾ ਕੇ, ਰੱਖਦੀ ਨਾਮ ਬਤਾ ਕੇ। ਕਦੇ ਬੰਗਾ ਦੀ ਬਣ ਬਣਜਾਰਨ, ਬੰਗਾ ਲੈ ਬੰਗਾ, ਗਦਰੀ ਬੰਗਾ, ਗਦਰੀ ਬੰਗਾ, ਕਦੇ ਬੰਗਾ ਦੀ ਬਣ ਬਣਜਾਰਨ ਗੋਦੀ ਗਦਰ ਕਹਾਣੀ। ਆਜ਼ਾਦੀ ਦੇ ਲੇਖੇ ਲਾ ਗਈ ਆਪਣੀ ਕੁੱਲ ਜ਼ਿੰਦਗਾਨੀ, ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਗਰਦੀ ਗਦਰੀ ਪਰਚਾ ਛੱਪਣ ਲਈ ਜਦ ਛਾਪਾ ਖਾਨਾ ਲਾਇਆ, ਉਸ ਘਰ ਦੀ ਨਿਗਰਾਨੀ ਲਈ ਉਸ ਚਰਖਾ ਮੂਹਰੇ ਲਾਇਆ। ਗੁਪਤ ਟਿਕਾਣੇ ਦੇ ਬੂਹੇ ਤੇ ਰਹਿੰਦੀ ਚਰਖਾ ਕੱਤਦੀ, ਨਾਲੇ ਹਰ ਆਉਂਦੇ ਜਾਂਦੇ ਤੇ ਨਜ਼ਰ ਬਾਜ਼ ਦੀ ਰੱਖਦੀ, ਨਜ਼ਰ ਬਾਜ਼ ਦੀ ਰੱਖਦੀ। ਪੈਣ ਨਾ ਦਿੱਤੀ ਭਿੜਕ ਪੁਲਿਸ ਨੂੰ, ਪੈਣ ਨਾ ਦਿੱਤੀ ਭਿੜਕ ਪੁਲਿਸ ਨੂੰ, ਇੰਜ ਕੀਤੀ ਨਜ਼ਰਾਨੀ। ਆਜ਼ਾਦੀ ਦੇ ਲੇਖੇ ਲਾ ਗਈ ਆਪਣੀ ਕੁੱਲ ਜ਼ਿੰਦਗਾਨੀ, ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਗਦਰੀਆਂ ਨੇ ਜਦ ਗਦਰ ਕਰਨ ਦੀ ਕਰ ਲਈ ਕੁੱਲ ਤਿਆਰੀ, ਕਿਰਪਾਲ ਕਿਰਪਾਲ ਸਿੰਘ ਗੱਦਾਰ ਪੁਲਿਸ ਨੂੰ ਜਾ ਦੱਸੀ ਗੱਲ ਸਾਰੀ। ਗੋਰੀ ਪੁਲਿਸ ਨੇ ਮੋਢੀ ਗਦਰੀ ਫੜ ਫੜ ਜੇਲ੍ਹੀਂ ਧੱਕੇ, ਫਾਂਸੀਆਂ ਬੁਰਕੀਆਂ ਜੜਾਂ ਬਦਨੀਆਂ ਝੱਲ ਝੱਲ ਜਰਾ ਨਾ ਅੱਕੇ, ਝੱਲ ਝੱਲ ਜਰਾ ਨਾ ਅੱਕੇ। ਜਜ਼ਬਾ ਜੋਸ਼ ਨਾ ਹੋਇਆ ਠੰਡਾ, ਓ ਜਜ਼ਬਾ ਜੋਸ਼ ਨਾ ਹੋਇਆ ਠੰਡਾ, ਵਿੱਚ ਕਾਲਿਆ ਪਾਣੀ। ਆਜ਼ਾਦੀ ਦੇ ਲੇਖੇ ਲਾਗੀ ਆਪਣੀ ਕੁੱਲ ਜ਼ਿੰਦਗਾਨੀ, ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਗਦਰੀਆਂ ਨੇ ਜਦ ਗਦਰ ਬੀਬੀ ਨੇ ਵੀ ਬੀਬੀ ਦੀ ਵੀ ਯੂਨਿਟ ਪੁਲਿਸ ਮੁਕਰੇ ਜਾ ਪੁਲਿਸ ਨੂੰ ਦਿੱਤੀ, ਪਿੰਡ ਕੋਟਲਾ ਨੌਬਤ ਸਿੰਘ ਤੋਂ ਗ੍ਰਿਫਤਾਰ ਜਾ ਕੀਤੀ, ਗ੍ਰਿਫਤਾਰ ਜਾ ਕੀਤੀ। ਭੇਤ ਲੈਣ ਲਈ ਪੁਲਿਸ ਸਿਪਾਹੀਆਂ ਬੜਾ ਤਸ਼ੱਦਦ ਕੀਤਾ, ਮਾਰ ਕੁੱਟ ਉਸ ਝੱਲ ਲਈ ਪਰ ਭੇਤ ਰਤਾ ਨਾ ਦਿੱਤਾ, ਭੇਤ ਰਤਾ ਨਾ ਦਿੱਤਾ। ਜਬਰ ਜ਼ੁਲਮ ਤੇ ਜਬਰ ਜਬਰ ਜਰਨ ਤੇ ਸਿਰ ਸਿਦਕ ਦੀ ਹੋ, ਜਬਰ ਜਰਨ ਤੇ ਸਿਰ ਸਿਦਕ ਦੀ ਪਾ ਗਈ ਪੈਰ ਨਿਸ਼ਾਨੀ। ਆਜ਼ਾਦੀ ਦੇ ਲੇਖੇ ਲਾਗੀ ਆਪਣੇ ਕੋਲ ਜ਼ਿੰਦਗਾਨੀ, ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਦੋ ਸਾਲਾਂ ਦੀ ਕੈਦ ਕੱਟ ਜਦ ਪਿੰਡ ਕੋਟਲੇ ਆਈ, ਤਨ ਦੀ ਹਾਲਤ ਹੋ ਗਈ ਖਸਤਾ, ਤੱਤ ਰਿਹਾ ਨਾ ਕਾਈ, ਤੱਤ ਰਿਹਾ ਨਾ ਕਾਈ। ਕੈਦਾਂ ਕੁੱਟਾਂ ਝੱਲ ਤਸ਼ੱਦਦ ਤਨ ਹੋ ਗਿਆ ਜਰਜਰਿਆ, ਆਖਰ ਤਪਸ ਤਨ ਮਨ ਆਪਣਾ ਭੇਤ ਗਦਰ ਦੀ ਕਰਿਆ, ਭੇਤ ਗਦਰ ਦੀ ਕਰਿਆ। ਪੈਂਤੀ ਸਾਲ ਦੀ ਉਮਰੇ ਬੀਬੀ, ਹਾਏ, ਪੈਂਤੀ ਸਾਲ ਦੀ ਉਮਰੇ ਬੀਬੀ ਛੱਡ ਗਈ ਦੁਨੀਆ ਫਾਨੀ। ਆਜ਼ਾਦੀ ਦੇ ਲੇਖੇ ਲਾਗੀ ਆਪਣੀ ਕੁੱਲ ਜ਼ਿੰਦਗਾਨੀ, ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਓਏ ਬਖਸ਼ੀ ਬਾਰੇ ਬਖਸ਼ੀ ਬਾਰਾ ਜਨਮ ਨਗਰ ਉਸ ਦੁਨੀਆ ਵਿੱਚ ਚਮਕਾਇਆ, ਜਿਸ ਦੀ ਧੀ ਨੇ ਗਦਰ ਲਹਿਰ ਵਿੱਚ ਤਨ ਮਨ ਆਪਣਾ ਲਾਇਆ, ਤਨ ਮਨ ਆਪਣਾ ਲਾਇਆ। ਬਖਸ਼ੀ ਬਾਰੇ ਮਾਨ ਕਰੋ ਇਸ ਗਦਰੀ ਧੀ ਦੇ ਉੱਤੇ, ਕਰ ਕੁਰਬਾਨੀ ਜਿਸ ਨੇ ਪਿੰਡ ਦੇ ਭਾਗ ਜਗਾਏ ਸੁੱਤੇ, ਭਾਗ ਜਗਾਏ ਸੁੱਤੇ। ਰਤਨ ਲਿਖੇ ਸੰਗਰਾਮੀ ਗਾਵੇ ਹੋ, ਰਤਨ ਲਿਖੇ ਸੰਗਰਾਮੀ ਗਾਵੇ ਕੌਮੀ ਗਦਰ ਕਹਾਣੀ। ਆਜ਼ਾਦੀ ਦੇ ਲੇਖੇ ਲਾਗੀ ਆਪਣੇ ਕੁੱਲ ਜ਼ਿੰਦਗਾਨੀ, ਆਜ਼ਾਦੀ ਇਤਿਹਾਸ ਦੇ ਅੰਦਰ ਲਿਖ ਗਈ ਅਮਰ ਕਹਾਣੀ। ਧੰਨ ਬੀਬੀ ਗੁਲਾਬ ਕੌਰ ਤੇ ਧੰਨ ਉਸ ਦੀ ਕੁਰਬਾਨੀ, ਧੰਨ ਬੀਬੀ ਗੁਲਾਬ ਕੌਰ ਤੇ ਧੰਨ ਉਸ ਦੀ ਕੁਰਬਾਨੀ। ਇਨਕਲਾਬ! ਮੇਰਾ ਜੋ ਭਾਵ ਲੱਗਿਆ ਕਿਤਾਬ ਨੇ ਬਾਕੀ ਪੂਰੀ। ਇਨਕਲਾਬ ਜਿੰਦਾਬਾਦ। ਧੰਨਵਾਦ ਤੁਹਾਡਾ, ਆਓ ਜੀ। ਬਹੁਤ ਸਾਰਾ ਮਾਣ ਹੈ, ਧੰਨਵਾਦ ਜੀ, ਆਓ।
ਬਹੁਤ ਹੀ ਲੰਬੀ ਕਵਿਤਾ ਦੇ ਰੂਪ ਦੇ ਵਿੱਚ।